ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਜਿਹੜੇ ਕਰੋ ਆਪਾਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਆ ਬਾਈ ਹੁਣਾਂ ਦਾ ਜੀ। ਪਸ਼ੂ ਹਮੇਸ਼ਾ ਵੀਡੀਓ 'ਚ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਸਾਫ਼ ਆ ਜੀ। ਅੱਜ ਤੁਹਾਡੇ ਵਾਸਤੇ ਇੱਕ ਟੌਪ ਦੀ ਮੱਝ ਲੈ ਕੇ ਆਏ ਆ ਜੀ, ਚੰਗੇ ਦੁੱਧ ਦੀ ਮਾਲਕਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਥਰਾਜ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਠੀਕ ਹੈ ਜੀ। ਜਿਹੜੀ ਆਪਾਂ ਪਰਸੋਂ ਗਾਂ ਦੀ ਵੀਡੀਓ ਪਾਈ ਸੀ, ਵੈਗੀ ਜੀ ਉਹ?
ਉਹ ਬਈ ਅੱਧੇ ਘੰਟੇ ਚ ਵਗ ਗਈ, ਦੂਜੇ ਕੇ ਫੋਨ ਤੇ ਵਗ ਗਈ ਸੀ। ਫੋਨ ਤਾਂ ਹਜੇ ਵੀ ਆਈ ਜਾਂਦੇ ਆ।
ਠੀਕ ਠੀਕ ਹੈ ਵੀਰੇ।
ਤੇ ਹਾਂ ਆ
ਤੇ ਅੱਜ ਜਿਹੜੀ ਵੀਰੇ ਮੱਝ ਆ, ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਰੀਜਨਲ ਦੂਜਾ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਿਆ ਬਈ ਤੀਜਾ ਚੌਥਾ ਦਿਨ ਆ ਜੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਮੇਲ ਕਾਫ ਆ।
ਮੇਲ ਕਾਫ ਆ ਜੀ।
ਹੂੰ,
ਠੀਕ ਹੈ ਵੀਰੇ। ਤੇ ਜੀਰ ਦੀ ਸਾਫ ਆ ਜੀ?
ਜੇਰ ਦੀ ਸਾਫ ਆ ਬਈ।
ਕਿੰਨਾ ਬੋਲਾ ਭਾਂਡੇ ਚ ਪਾਉਂਦੀ ਹੈ ਜੀ?
ਇਸ ਟਾਈਮ ਬਈ ਹੈਗਾ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ, ਜੋਕ ਕੇ ਦੇ ਦਾਂਗੇ ਆਪਾਂ।
ਜੋਕ ਕੇ ਦੇ ਦਾਂਗੇ ਜੀ। ਥਣਾ ਦੀ ਡੰਨ ਆ ਜੀ।
ਥਣਾ ਦੀ ਡਾਨਾ ਬਈ, ਜਿਹੜੇ ਹਿਸਾਬ ਨਾਲ ਲੇਵਾ ਕਹਿਣ ਤਾਂ ਪੰਦਰਾਂ ਸੋਲਾਂ ਕਹਿ ਹਾਮੀ ਭਰਾਉਂਦੀ ਆ, ਤੈਨੂੰ ਵੀ ਪਤਾ ਗਾਂ ਨੂੰ ਲੇਵਾ ਲਈ ਫਿਰਦੀ ਆ।
ਠੀਕ, ਸਹੀ ਗੱਲ ਹੈ ਜੀ। ਬਾਕੀ ਹਵਾਨਾ ਸੋਹਣਾ।
ਹਾਂ, ਦੁੱਧ ਪਾਊਗੀ ਚੌਦਾਂ ਪੰਦਰਾਂ ਕਿਲੋ ਹੀ, ਕਹਿਣਾ ਘੱਟ ਆ ਜਿਹੜੀ ਗੱਲ ਆ।
ਠੀਕ ਠੀਕ ਹੈ ਵੀਰੇ।
ਕੱਲ ਨੂੰ ਵੀਡੀਓ ਚ ਅਗਲਾ ਲਾਂਭਾ ਨਹੀਂ ਦਿੰਦਾ ਆਪਾਂ ਨੂੰ।
ਲਾਂਬਾ ਭਾਰ ਪਿੱਛੇ ਦੀ ਗਾਰੰਟੀ ਹੈ ਵੀਰੇ।
ਭਾਰ ਪਿੱਛੇ ਦੀ ਗਾਰੰਟੀ ਆ। ਕੱਦ ਵੇਖ ਲੈ ਬਈ ਮੇਰਾ ਛੇ,
ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ, ਬਾਈ ਦਾ ਛੇ ਫੁੱਟ ਕੱਦ ਆ ਤੇ ਮੋਢੇ ਤੇ ਕਰਾਉਂਦੀ ਹੈ ਜੀ, ਵਿਰਲੀ ਆਉਂਦੀ ਹੈ ਜੀ।
ਹਾਂ ਐਡੀ ਝੋਟੀ ਬਈ ਵੈਰਲੀ ਜਾਂਦੀ ਆ ਕੋਈ।
ਬਾਕੀ ਤੁਰ
ਤੇ ਬਾਕੀ ਇਹ ਬਈ ਰੀਜਨਲ ਉਧਰ ਜੀਂਦ ਹਿਸਾਰ ਏਰੀਏ ਦੀ ਆ।
ਹਰਿਆਣੇ ਦੀ ਆ।
ਹਾਂ, ਆਪਾਂ ਨੰਬਰ ਵੀ ਦੇ ਦਾਂਗੇ ਜਿੱਥੋਂ ਆਈ ਆ।
ਠੀਕ ਹੈ ਜੀ।
ਹਾਂ,
ਤੋਰ ਕੇ ਦਿਖਾ ਦੀ ਵੀਰੇ।
ਤੋਰ ਕੇ ਦਿਖਾ ਦਿੰਦੇ ਆ ਬਈ।
ਬਾਈ ਦੇ ਦੱਸਣ ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ। ਤਿੰਨ ਤੋਂ ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟਾ ਜੀ। ਜੇਰ ਦੀ ਸਾਫ ਆ, ਗਿਆਰਾਂ ਕਿਲੋ ਨੈਟ ਬੋਲਾ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ। ਬਾਈ ਕਹਿੰਦਾ ਜੀਤ ਹਰਿਆਣੇ ਦੀ ਆ ਜੀ ਇਹ ਝੋਟੀ। ਬਾਕੀ ਜਿੱਥੋਂ ਆਈ ਆ ਆਪਾਂ ਉਹਦਾ ਕਨੈਕਟ ਨੰਬਰ ਵੀ ਦੇ ਦਾਂਗੇ।
ਬਈ ਇਹ ਸ਼ੱਗ ਦੇ ਪੂਰੇ ਕਰਕੇ ਜਵਾਨ ਹੋ ਗਈ।
ਠੀਕ ਆ ਜੀ। ਬਾਕੀ ਹਵਾਨਾ ਸੋਹਣਾ ਕਰਮ ਵਾਲੀ ਦਾ, ਫਿਟਨੈਸ ਵਾਲਾ ਹਵਾਨਾ।
ਕਹਿਣ ਨੂੰ ਤਾਂ ਮੈਂ ਅਠਾਰਾਂ ਕਹਿ ਦਿੰਦਾ, ਉਹਨਾਂ ਦੀ ਹਾਮੀ ਭਰਾਉਂਦੀ ਆ ਇਹ।
ਸਹੀ ਗੱਲ ਆ, ਉਹਦਾ ਫਾਇਦਾ ਨਹੀਂ ਵੀਰੇ ਕੋਈ। ਜਿੰਨਾ ਦੁੱਧ ਕਰਮ ਵਾਲੀ ਨੇ ਕੱਢਣਾ ਓਨਾ ਹੀ ਕਹਿਣ ਦਾ ਫਾਇਦਾ ਗਾ। ਪੰਦਰਾਂ ਕਿਲੋ ਬਾਈ ਦਸ ਦਾ ਖੁੱਲਾ ਪਿਆ ਜੂ, ਹੱਕ ਵੀ ਹੈ ਵੀਰੇ ਦੇਣ ਦਾ, ਕਿਉਂਕਿ ਝੋਟੀ 'ਚ ਬਰੀਕੀਆਂ ਬਹੁਤ ਜ਼ਿਆਦਾ ਨੇ ਜੀ। ਥਣਾ ਦੀ ਡਨ ਹੈ ਜੀ, ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜੋ। ਹਾਈਟ ਚੰਗੀ ਆ, ਬੇਲ ਵੀ ਚੰਗੀ ਆ ਤੇ ਜਾਤ ਬਰੀਡ ਤੁਹਾਡੇ ਸਾਹਮਣੇ ਹੀ ਆ।
ਇੱਕ ਹੋਰ ਗੱਲ ਆ ਬਈ, ਆਹ ਵੇਖ ਲੈ ਕਾਗਜ਼ੀ ਬਦਾਮ ਵਰਗਾ ਪਿੰਡਾ ਪਿਆ, ਐ ਨੀ ਵੀ ਆਹ ਚਾਰ ਤੇ ਪਲੀ ਆ, ਮੈਂ ਦਾਣੇ ਤੇ ਪਲੀ ਆ।
ਸਹੀ ਗੱਲ ਹੈ, ਕਾਗਜ਼ੀ ਪਿੰਡਾ। ਠੀਕ ਹੈ ਵੀਰੇ। ਬਾਕੀ ਕੁੰਡਾ ਸਿੰਗਾ ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਥਣ ਕੱਲਾ ਕੱਲਾ ਨਿਖੜਵਾ, ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਆ, ਬੇਫਿਕਰ ਹੋ ਜਾਓ।
ਆਹ ਚੀਜ਼ਾਂ ਜਿਹੜੀਆਂ ਲੱਗੀਆਂ ਨੇ ਐਚ ਐਫ ਗਾਈਆਂ ਨੂੰ ਲੱਗਦੀਆਂ ਬਈ ਅੱਜ ਕੱਲ੍ਹ।
ਸਹੀ ਗੱਲ ਹੈ ਜੀ। ਹਵਾਨਾ ਚੈੱਕ ਕਰੋ, ਪੂਰਾ ਫਿਟਨੈਸ ਵਾਲਾ ਬਟਨਾਂ ਵਾਲਾ ਹਵਾਨਾ।
ਆਹ ਬਟਨਾਂ ਬਟਨਾਂ ਵਾਲਾ ਲੇਵਾ ਬਈ।
ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਬਈ ਆਪਾਂ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਲੋਕਾਂ ਨੂੰ ਆਪਾਂ ਸਾਢੇ ਤਿੰਨ ਚਾਰ ਨਹੀਂ ਮੰਗਦੇ।
ਜੈ ਠੀਕ, ਜਾਇਜ਼ ਹੋਊਗੀ। ਅੱਗੇ ਗਾਂ ਦਾ ਵੀ ਆਪਣਾ ਜਾਇਜ਼ ਹੀ ਸੀਗੀ ਡਿਮਾਂਡ ਜੀ।
ਹਾਂ, ਜਾਇਜ਼। ਹਾਂ ਬਈ, ਗਾਂ ਦਾ ਆਪਾਂ ਫੋਨ ਤੇ, ਕਿਉਂਕਿ ਫੋਨ ਤੇ ਮੁੱਲ ਕਰਦੇ ਆ, ਕਈ ਵਾਰ ਗਾਹਕ ਨੇ ਕਿੱਦਾਂ ਦਾ ਉਹ ਲਾਉਣਾ ਹੁੰਦਾ, ਕਈ ਵਾਰ ਕਿੱਦਾਂ ਦਾ।
ਠੀਕ ਹੈ ਜੀ,
ਹਾਂ, ਜਿਹਦਾ ਭਾਰ ਵਾਲੇ ਆਪਾਂ ਉਹਨੂੰ ਮੈਂ ਦੇ ਦਾਂਗੇ।
ਠੀਕ ਹੈ ਵੀਰੇ, ਸਹੀ ਗੱਲ ਹੈ ਜੀ। ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਰਹਿਣ ਵਾਲੀ ਆ, ਪਰ ਹੋਊਗੀ ਜਾਇਜ਼। ਇਹ ਨਹੀਂ ਵੀਰੇ ਤਿੰਨ ਸਾਢੇ ਤਿੰਨ ਲੱਖ ਰੁਪਈਆ ਆਪਾਂ ਮੰਗ ਲਾਂਗੇ, ਬਿਲਕੁਲ ਜਾਇਜ਼ ਡਿਮਾਂਡ ਹੋਊਗੀ।
ਹਾਂ
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ।
ਹਾਂ।
ਧੰਨਵਾਦ।